ਜਿਹੜੀ ਓਪੋਜੀਸ਼ਨ 60 ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ ਸੀ ਤੇ ਮੋਦੀ ਸਾਹਿਬ ਕਹਿੰਦੇ ਸੀ ਤੇ ਮੋਦੀ ਸਾਹਿਬ ਦੇ ਜਿਹੜੇ ਭਗਤ ਕਹਿੰਦੇ ਸਨ,
ਪੀਐਮ ਬਣਾਉਣਾ ਚਾਹੁੰਦੀ ਸੀ, ਕਿ ਇਹ ਸਿਰਫ ਇੰਡੀਆ ਦੇ ਵਿੱਚ ਤਿੰਨ ਸੀਟਾਂ ਤੇ ਹੀ ਸਿਮਟ ਕੇ ਰਹਿ ਗਏ ਪੰਜਾਬ 'ਚ, ਇਹਦੇ ਬਾਰੇ ਕੀ ਕਹੋ? India Crime News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਨਾਮ ਸਿੰਘ, ਮੇਰੇ ਨਾਲ ਹਨ ਕੈਮਰਾਮੈਨ ਰਮੇਸ਼। ਇਸ ਵਕਤ ਅਸੀਂ ਇੱਕ ਐਪੀਸੋਡ ਸ਼ੁਰੂ ਕਰਨ ਜਾ ਰਹੇ ਹਾਂ ਜੋ ਕਿ ਮੰਗਲਵਾਰ ਅਤੇ ਸ਼ਨੀਵਾਰ ਚੱਲਿਆ ਕਰੇਗਾ। ਪ੍ਰਸਿੱਧ ਐਕਟਰ, ਪੰਜਾਬੀ ਐਕਟਰ ਯੁੱਧਬੀਰ ਮਾਲਟੂ ਜੀ ਦੇ ਨਾਲ, ਜੋ ਕਿ ਪੋਲੀਟੀਸ਼ੀਅਨ ਵੀ ਹਨ, ਜੋ ਕਿ ਭਖਦੇ ਮੁੱਦਿਆਂ ਤੇ ਹੋਇਆ ਕਰੇਗਾ। ਹਾਂਜੀ ਯੁੱਧਬੀਰ ਮਾਲਟੂ ਜੀ, ਇਸ ਵਾਰੀ ਆਪਾਂ ਭਖਦੇ ਮੁੱਦੇ ਲੈ ਕੇ ਆ ਰਹੇ ਹਾਂ। ਪਹਿਲਾਂ ਤੇ ਤੁਹਾਡਾ ਚੈਨਲ ਤੇ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ India Crime News ਤੇ ਸੁਖਨਾਮ ਜੀ ਤੁਹਾਡਾ ਕਿ ਤੁਸੀਂ ਇਸ ਚੈਨਲ ਦੇ ਉੱਤੇ, ਇਸ ਪਲੇਟਫਾਰਮ ਦੇ ਉੱਤੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਪੰਜਾਬ ਦੇ ਤਮਾਮ ਭਖਦੇ ਮਸਲਿਆਂ ਨੂੰ ਲੈ ਕੇ ਜਿਹੜਾ ਐਪੀਸੋਡ ਸ਼ੁਰੂ ਕੀਤਾ ਹੈ, ਖਾਸ ਕਰ ਮੈਨੂੰ ਇਨਵਾਈਟ ਕੀਤਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ।
ਯੁੱਧਬੀਰ ਮਾਲਟੂ ਜੀ, ਸਭ ਤੋਂ ਪਹਿਲਾਂ ਤੇ ਜੋ ਚੋਣਾਂ ਹੋ ਕੇ ਹਟੀਆਂ ਹਨ, ਇਹਨਾਂ ਦੇ ਨਤੀਜਿਆਂ ਬਾਰੇ ਤੁਸੀਂ ਦੱਸੋ ਕਿ ਇਹਦੇ 'ਚ ਕੋਈ ਅਚੰਭਿਤ ਗੱਲ ਹੋਈ ਹੈ ਕਿ ਨਹੀਂ?
ਦੇਖੋ, ਡੈਫੀਨੇਟਲੀ ਜੀ, ਅਚੰਭਤ, ਇਸ ਤੋਂ ਵੱਧ ਅਚੰਭਤ ਗੱਲ ਹੋਣ ਵਾਲਾ ਮਸਲਾ ਹੀ ਕੋਈ ਨਹੀਂ ਬਣਦਾ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਕਰ ਦੇਸ਼ ਦੀ ਸਿਆਸਤ ਦੇ ਵਿੱਚ। ਜਿਹੜੀ ਓਪੋਜੀਸ਼ਨ 60 ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ ਸੀ ਤੇ ਮੋਦੀ ਸਾਹਿਬ ਕਹਿੰਦੇ ਸੀ ਤੇ ਮੋਦੀ ਸਾਹਿਬ ਦੇ ਜਿਹੜੇ ਭਗਤ ਕਹਿੰਦੇ ਸਨ ਕਿ ਉਹ ਵਿਸ਼ਵ ਪ੍ਰਸਿੱਧ ਇੱਕ ਲੀਡਰਸ਼ਿਪ ਨੂੰ ਜਨਮ ਦੇਣ ਵਾਲੇ ਆ ਤੇ ਵਿਸ਼ਵ ਪ੍ਰਸਿੱਧ ਲੀਡਰ ਬਣਨ ਵਾਲੇ ਆ, ਪਰ ਓਪੋਜੀਸ਼ਨ ਨੇ ਇਸ ਵੇਲੇ ਸੈਕੂਲਰ ਸਿਆਸਤ ਨੂੰ ਤਰਜੀਹ ਦਿੱਤੀ ਆ, ਸੰਪਰਦਾਇਕਤਾ ਦੀ ਸਿਆਸਤ ਨੂੰ ਨਕਾਰਿਆ। ਤੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਗੱਲਾਂ ਕੀਤੀਆਂ ਸਨ, ਜਿਹੜੇ ਵਾਅਦੇ ਕੀਤੇ ਸਨ, ਉਹਨਾਂ ਵਾਅਦਿਆਂ ਦੇ ਉੱਤੇ ਖਰਾ ਨਾ ਉਤਰਨ ਦਾ ਖਮਿਆਜਾ ਭਗਵੰਤ ਮਾਨ ਨੂੰ ਭੁਗਤਣਾ ਪਿਆ। ਜਿਹੜੀ ਪੰਜਾਬ ਦੀ ਬਿਊਰੋਕ੍ਰੇਸੀ ਸੀ, ਜਿਸ ਨੂੰ ਇਹਨਾਂ ਨੇ ਕੰਟਰੋਲ ਕਰਨਾ ਸੀ, ਤਾਂ ਪੰਜਾਬ ਦੀ ਬਿਊਰੋਕ੍ਰੇਸੀ ਦਾ ਕੰਟਰੋਲ ਹੋਈ ਨਹੀਂ, ਜਿਸ ਕਰਕੇ ਲੋਕਾਂ ਦੀ ਲੁੱਟ ਖਸੁੱਟ, ਨਸ਼ਾਖੋਰੀ, ਰਿਸ਼ਵਤਖੋਰੀ, ਪੰਜਾਬ ਦੇ ਵਿੱਚ ਅਪਰਾਧਕ ਘਟਨਾਵਾਂ ਦਾ ਗ੍ਰਾਫ ਵਧਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਮਾਇਨੇ ਰੱਖਦੀਆਂ, ਜਿਸ ਦਾ ਨਤੀਜਾ ਪੰਜਾਬ ਦੇ ਵਿੱਚ ਜਿਹੜੀ 13-0, 13-0 ਦਾ ਰੌਲਾ ਪਾਇਆ ਸੀ ਮਾਨ ਸਾਹਿਬ ਨੇ, ਉਹ ਕਿਤੇ ਨਾ ਕਿਤੇ ਇੱਕ ਨੰਬਰ ਜਿਹੜਾ ਸਾਈਡ ਤੇ ਹੋ ਕੇ ਇਕੱਲੀ ਤਿੰਨ ਸੀਟਾਂ ਉਹਨਾਂ ਦੇ ਖਾਤੇ 'ਚ ਪਈਆਂ ਤੇ ਬਾਕੀ ਜਿਹੜੀਆਂ ਵਾ ਉਹ ਪੰਜਾਬ ਨੇ ਪੰਜਾਬ ਦਾ ਮੈਂਡੇਟ ਦਿੱਤਾ, ਪੰਜਾਬ ਪੱਖੀ ਸੋਚ ਦਾ ਮੈਂਡੇਟ ਦਿੱਤਾ ਤੇ ਪੰਜਾਬ ਨੇ ਉਹਨਾਂ ਲੋਕਾਂ ਨੂੰ ਵੋਟ ਕਾਸਟ ਕੀਤੀ ਆ ਜਿਹੜੇ ਉਹਨਾਂ ਦੇ ਲਈ ਖੜਦੇ ਰਹੇ ਤੇ ਲੜਦੇ ਰਹੇ ਤੇ ਉਹਨਾਂ ਦੇ ਲਈ ਜਸਟਿਸ ਦੀ ਮੰਗ ਕਰਦੇ ਰਹੇ ਪੰਜਾਬ ਦੇ ਵਿੱਚ।
ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਹੈ ਤੇ ਕਿੱਥੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੂੰ ਪੀਐਮ ਬਣਾਉਣਾ ਚਾਹੁੰਦੀ ਸੀ, ਕੀ ਇਹ ਸਿਰਫ ਇੰਡੀਆ ਦੇ ਵਿੱਚ ਤਿੰਨ ਸੀਟਾਂ ਤੇ ਹੀ ਸਿਮਟ ਕੇ ਰਹਿ ਗਏ ਪੰਜਾਬ 'ਚ? ਇਹਦੇ ਬਾਰੇ ਕੀ ਕਹੋ?
ਦੇਖੋ, ਇਹ ਤਾਂ ਇੱਕ ਇੰਡੀਆ ਅਲਾਇੰਸ ਬਣ ਚੁੱਕਾ ਸੀ। ਉਹਨਾਂ ਨੂੰ ਕਿਤੇ ਨਾ ਕਿਤੇ ਆਸ ਸੀ ਕਿ ਅਰਵਿੰਦ ਕੇਜਰੀਵਾਲ ਦੀ ਪਾਰਟੀ ਦੇਸ਼ ਦੇ ਵਿੱਚ ਵੱਡੀਆਂ ਸੀਟਾਂ ਹਾਸਲ ਕਰ ਸਕਦੇ, ਕਿਉਂਕਿ ਦੋ ਸੂਬਿਆਂ ਦੇ ਵਿੱਚ ਸਰਕਾਰ ਚਲਾ ਰਹੇ ਆ। ਪਰ ਉਹਨਾਂ ਨੇ ਦੋਵਾਂ ਸੂਬਿਆਂ ਦੇ ਵਿੱਚ ਇੰਨਾ ਮਾੜਾ ਪ੍ਰਦਰਸ਼ਨ ਉਹਨਾਂ ਦਾ ਨਿਕਲਿਆ ਤੇ ਮੈਨੂੰ ਲੱਗਦਾ ਹੁਣ ਆਉਣ ਵਾਲੀਆਂ ਚੋਣਾਂ ਦੇ ਵਿੱਚ ਦਿੱਲੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਪਾਰਟੀ ਵੀ ਕਿਤੇ ਕਿਤੇ ਸਪਸ਼ਟ ਬਹੁਮਤ ਲੈਂਦੀ ਨਜ਼ਰ ਨਹੀਂ ਆਵੇਗੀ। ਪਰ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਜੇਕਰ ਕਿੱਕਲੀਆਂ ਸੁਣਾਉਣ ਦੀ ਬਜਾਏ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਾਤਮੇ ਲਈ ਕੀਤੇ ਗਏ ਉਪਰਾਲਿਆਂ ਦੇ ਉੱਤੇ ਜ਼ੋਰ ਲਾਉਂਦੇ ਜਾਂ ਪੰਜਾਬ ਦੇ ਵਿੱਚ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਉੱਤੇ ਜ਼ੋਰ ਲਾਉਂਦੇ, ਤਾਂ ਹੋ ਸਕਦਾ ਉਹਨਾਂ ਦੀਆਂ 13-0 ਵਾਲਾ ਜਿਹੜਾ ਫਾਰਮੂਲਾ 13-0 ਆ ਜਾਂਦਾ ਤੇ ਉਹਨਾਂ ਦੀ ਜਿਹੜੀ ਤੂਤੀ ਪੂਰੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੇ ਪੂਰੇ ਦੇਸ਼ ਦੇ ਬਾਕੀ ਸੂਬਿਆਂ ਵਿੱਚ ਬੋਲਦੀ ਜ਼ਰੂਰ ਨਜ਼ਰ ਆਉਂਦੀ। ਪਰ ਹੈਰਾਨਗੀ ਇੱਥੋਂ ਤੱਕ ਮਹਾਰਾਜ ਸਾਹਮਣੇ ਨਜ਼ਰ ਆਈ ਆ ਕਿ ਉਹਨਾਂ ਦਾ ਜਿਹੜਾ ਚੋਣ ਹਾਰਨ ਦਾ ਜਿਹੜਾ ਉਹਨਾਂ ਦਾ ਚੋਣ ਮੰਥਨ ਜਿਹੜਾ ਚੱਲ ਰਿਹਾ ਪਾਰਟੀ ਦਾ, ਉਸ ਦੇ ਵਿੱਚ ਉਹਨਾਂ ਦੇ ਵਿਧਾਇਕਾਂ ਵੱਲੋਂ, ਜਿਵੇਂ ਅੰਮ੍ਰਿਤਸਰ ਤੋਂ ਇੱਕ ਡਾਕਟਰ ਨੇ ਵਿਧਾਇਕ, ਉਹਨਾਂ ਵੱਲੋਂ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਜਿਹੜੀਆਂ ਨੈਗਲੀਜੈਂਸੀਆਂ ਸੀ ਸਰਕਾਰ ਦੀਆਂ ਜਾਂ ਜਿਹੜੀਆਂ ਜਿਹੜੀਆਂ ਕਮੀਆਂ ਦਾ ਜਿਨ੍ਹਾਂ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ, ਕੁਲਦੀਪ ਸਿੰਘ ਧਾਲੀਵਾਲ ਦੇ ਸਾਹਮਣੇ ਉਹਨਾਂ ਨੇ ਬੇਹੱਦ ਬੜੇ ਬੇਬਾਕ ਤਰੀਕੇ ਦੇ ਨਾਲ ਉਹਨਾਂ ਨੇ ਉਹ ਗੱਲਾਂ ਸਾਹਮਣੇ ਰੱਖੀਆਂ। ਹੁਣ ਵੀ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਵਿਚਾਰ ਕਰ ਲੈਣਾ ਚਾਹੀਦਾ, ਸੋਚ ਲੈਣਾ ਚਾਹੀਦਾ ਕਿ ਜੇਕਰ 2027 ਦੀ ਰੇਸ ਦੇ ਵਿੱਚ, ਉਸ ਤੋਂ ਪਹਿਲਾਂ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਵੱਡਾ ਜਿਹੜਾ ਵਾ ਆਪਣਾ ਪ੍ਰਦਰਸ਼ਨ ਕਾਮਯਾਬ ਕਰਨਾ ਚਾਹੁੰਦੇ ਆ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਅਸਲ ਉਹ ਗੱਲਾਂ ਤੇ ਕੰਮ ਕਰੋ ਜਿਹੜੀਆਂ ਗੱਲਾਂ ਪੰਜਾਬ ਦੇ ਲੋਕਾਂ ਦੇ ਨਾਲ ਕੀਤੀਆਂ ਸਨ, ਪੰਜਾਬ ਦੇ ਨੌਜਵਾਨਾਂ ਦੇ ਨਾਲ ਕੀਤੀਆਂ ਸਨ, ਪੰਜਾਬ ਦੇ ਉਹਨਾਂ ਮਾਵਾਂ ਦੇ ਨਾਲ ਕੀਤੀਆਂ ਸਨ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਨਸ਼ਿਆਂ ਦੀ ਭੇਟ ਚੜ੍ਹ ਕੇ ਤੇ ਉਹਨਾਂ ਦੇ ਘਰ ਅੱਜ ਸੁੰਨੇ ਹੋ ਗਏ ਮਹਾਰਾਜ।
ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ, ਨਸ਼ਿਆਂ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਕਿ ਕਾਫੀ ਇੱਥੇ ਅੰਮ੍ਰਿਤ ਛਕਾ ਰਹੇ ਸਨ, ਨਸ਼ੇ ਦੂਰ ਕਰ ਰਹੇ ਸਨ, ਮਾਵਾਂ ਅਸੀਸਾਂ ਵੀ ਦਿੰਦੀਆਂ ਸਨ, ਉਹ ਨਸ਼ਿਆਂ ਨੂੰ ਲੈ ਕੇ ਹੀ ਇੱਕ ਵਾਰੀ ਇਲੈਕਸ਼ਨ ਲੜੇ ਹਨ ਤਾਂ ਤਕਰੀਬਨ 1,97,000 ਪਲੱਸ ਵੋਟਾਂ ਨਾਲ ਉਹ ਜਿੱਤੇ ਨੇ ਤੇ ਉਧਰੋਂ ਸਰਬਜੀਤ ਸਿੰਘ ਖਾਲਸਾ ਵੀ ਫਰੀਦਕੋਟ ਤੋਂ ਜਿੱਤ ਗਏ ਨੇ। ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਤੇ ਜਿਹੜੀ ਐਨਐਸਏ ਲਾਈ ਗਈ ਹੈ ਉਹਨੂੰ ਹੁਣ ਦੂਰ ਕਰਨਾ ਚਾਹੀਦਾ ਹੈ ਕਿ ਜਾਂ ਮਤਲਬ ਕਿ ਉਹਨਾਂ ਤੇ ਲਾਗੂ ਰਹਿਣੀ ਚਾਹੀਦੀ ਹੈ? ਇਹਦੇ ਵਿੱਚ ਤੁਸੀਂ ਲੋਕਾਂ ਦੇ ਫਤਵੇ ਨੂੰ ਕੀ
ਦੇਖੋ, ਲੋਕਾਂ ਨੇ ਜਿਹੜਾ ਫਤਵਾ ਦਿੱਤਾ, ਕਿਤੇ ਨਾ ਕਿਤੇ ਉਹ ਰਵਾਇਤੀ ਪਾਰਟੀਆਂ, ਖਾਸ ਕਰ ਸੱਤਾਧਾਰੀ ਪਾਰਟੀ ਦੇ ਉੱਤੋਂ ਉਹਨਾਂ ਦਾ ਵਿਸ਼ਵਾਸ ਟੁੱਟਦਾ ਨਜ਼ਰ ਆਇਆ ਤੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਤੇ ਨਾਲ ਹੀ ਸਰਬਜੀਤ ਸਿੰਘ ਖਾਲਸਾ ਨੂੰ, ਆਜ਼ਾਦ ਇੰਡੀਪੈਂਡੈਂਟ ਜਿਹੜੇ ਉਮੀਦਵਾਰ ਸਨ, ਉਹਨਾਂ ਨੂੰ ਐਡਾ ਵੱਡਾ ਵੋਟ ਸ਼ੇਅਰ ਦਿੱਤਾ ਤੇ ਉਹ ਐਡੀ ਵੱਡੀ ਲੀਡ ਦੇ ਨਾਲ ਜਿਹੜਾ ਵਾ ਮੈਂਬਰ ਆਫ the parliament ਚੁਣੇ ਗਏ। ਦੂਸਰੀ ਗੱਲ ਐਨਐਸਏ ਦੀ ਕੀਤੀ ਆ, ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ, ਜਿਹੜਾ ਬੰਦਾ ਦੇਸ਼ ਦੀ ਕਨਸਟੀਟਿਊਸ਼ਨ ਨੂੰ ਮੰਨ ਕੇ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆਪਣਾ ਪਾਰਟਿਸਿਪੇਟ ਕਰਦਾ, ਇਲੈਕਸ਼ਨ ਕੰਟੈਸਟ ਕਰਦਾ, ਉਸ ਤੋਂ ਤਾਂ ਨੇਸ਼ਨ ਨੂੰ ਕੋਈ ਖਤਰਾ ਹੋਣਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਬੰਦਾ ਆਈ ਤੁਹਾਡੇ ਨੇਸ਼ਨ ਦੇ ਕਨਸਟੀਟਿਊਸ਼ਨ ਦੇ ਅਧੀਨ ਆ ਕੇ ਇਲੈਕਸ਼ਨ ਲੜ ਕੇ ਮੈਂਬਰ ਆਫ the parliament ਚੁਣਿਆ ਗਿਆ, ਇਲੈਕਟੋਰਲ ਪੋਲਿਟਿਕਸ ਦੇ ਵਿੱਚ ਉਹਨੇ ਆਪਣਾ ਜਿਹੜੀ ਸ਼ਮੂਲੀਅਤ ਕੀਤੀ ਆ, ਫਿਰ ਉਸ ਨੂੰ ਨੇਸ਼ਨ ਨੂੰ ਕੀ ਖਤਰਾ ਰਹਿ ਗਿਆ ਉਸ ਤੋਂ? ਦੂਸਰੇ ਬੰਨੇ ਜੇਕਰ ਕੋਈ ਉਹਨੇ ਟੈਰਰ ਐਕਟੀਵਿਟੀ ਕੀਤੀ ਆ, ਨਸ਼ੇ ਛਡਾਉਣਾ ਕੋਈ ਟੈਰਰ ਐਕਟੀਵਿਟੀਜ਼ ਨਹੀਂ ਆ। ਜੇਕਰ ਉਹਨੇ ਧਰਮ ਦਾ ਪ੍ਰਚਾਰ ਕੀਤਾ ਤਾਂ ਸਾਡਾ ਸੰਵਿਧਾਨ ਜਿਹੜਾ ਵਾ ਉਹ ਸਾਨੂੰ ਇੱਕ ਰਾਈਟ ਦਿੰਦਾ, ਹਰ ਇੱਕ ਧਰਮ ਦੇ ਬਾਸ਼ਿੰਦੇ ਨੂੰ ਰਾਈਟ ਦਿੰਦਾ ਕਿ ਉਹ ਆਪਣੇ ਧਰਮ ਦੀ ਪ੍ਰਫੁੱਲਤਾ ਦੇ ਲਈ ਆਪਣੇ ਧਰਮ ਦੇ ਪ੍ਰਚਾਰ ਕਰ ਸਕਦਾ, ਧਰਮ ਦੀਆਂ ਗਤੀਵਿਧੀਆਂ ਕਰ ਸਕਦਾ। ਇਹ ਤਾਂ ਕੋਈ ਨੇਸ਼ਨ ਨੂੰ ਖਤਰਾ ਨਹੀਂ ਇਹਦੇ ਤੋਂ, ਇਹ ਤਾਂ ਕੋਈ ਨੈਸ਼ਨਲ ਸਿਕਿਉਰਿਟੀ ਐਕਟ ਦੀ ਉਲੰਘਣਾ ਨਹੀਂ। ਪਰ ਮੈਨੂੰ ਜਿੱਥੋਂ ਤੱਕ ਲੱਗਦਾ ਕਿ ਮੋਦੀ ਸਾਹਿਬ ਦਾ ਸਟੇਟ ਦੀਆਂ ਜਿਹੜੀਆਂ ਹੋਰ ਜਿਹੜੀਆਂ ਏਜੰਸੀਜ਼ ਨੇ, ਕਦੇ ਨਾ ਕਦੇ ਪੋਜ਼ਿਟਿਵ ਜਿਹੜੀ ਰਿਪੋਰਟ ਉੱਤੇ ਦੇਣ ਤੇ ਜਿਹੜੀ ਅੰਮ੍ਰਿਤਪਾਲ ਨੂੰ ਇੱਕ ਵਾਰੀ ਜਿਹੜਾ ਲੈ ਕੇ ਆਉਣ ਪੰਜਾਬ ਦੀ ਸਿਆਸਤ ਦੇ ਵਿੱਚ, ਤੇ ਲੋਕਾਂ ਦਾ ਜਿਹੜਾ ਰੁਝਾਨ ਆ, ਲੋਕਾਂ ਦਾ ਜਿਹੜਾ ਵੋਟ ਸ਼ੇਅਰ ਆ, ਉਹ ਵੀ ਚੈੱਕ ਕੀਤਾ ਜਾਏ ਕਿ ਪੰਜਾਬ ਦੇ ਵਿੱਚ ਆਖਰ ਲੋਕ ਚਾਹੁੰਦੇ ਕੀ ਆ, ਸੈਕੂਲਰਿਜ਼ਮ ਚਾਹੁੰਦੇ ਆ ਜਾਂ ਰੈਡੀਕਲਿਜ਼ਮ ਚਾਹੁੰਦੇ ਆ। ਇਹ ਤਾਂ ਆਉਣ ਵਾਲੇ 2027 ਦੀਆਂ ਚੋਣਾਂ ਹੀ ਦੱਸਣਗੀਆਂ। ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਇੰਨਾ ਵੱਡਾ ਮੈਂਡੇਟ ਮਿਲਿਆ, ਇੰਨੀ ਵੱਡੀ ਜਿੱਤ ਮਿਲੀ ਆ, ਇਸ ਤੋਂ ਲੱਗਦਾ ਕਿ ਜਿਹੜਾ ਰਵਾਇਤੀ ਜਿਹੜੀ ਰੀਜਨਲ ਪਾਰਟੀ ਸੀ ਅਕਾਲੀ ਦਲ ਬਾਦਲ, ਉਹ ਕੱਲੀ ਬਠਿੰਡੇ ਤੱਕ ਸਿਮਟ ਕੇ ਰਹਿ ਗਈ, ਜਿਹੜੀ ਪੰਜਾਬ ਦੇ ਵਿੱਚ ਲਗਾਤਾਰ ਪੰਜ ਵਾਰੀ ਜਿਸ ਪਾਰਟੀ ਨੇ ਆਪਣਾ ਮੁੱਖ ਮੰਤਰੀ ਦਿੱਤਾ ਹੋਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਲੈਕਟੋਰਲ ਪੋਲਿਟਿਕਸ ਦੇ ਰਾਹੀਂ ਕਨਸਟੀਟਿਊਸ਼ਨ ਦੇ ਅਧੀਨ ਆ ਕੇ ਜਿਹੜੀ ਐਸਜੀਪੀਸੀ ਦੀਆਂ ਜਿਹੜੀਆਂ ਚੋਣਾਂ ਹੁੰਦੀਆਂ ਤੇ ਉਹ ਆਪਣੇ ਐਸਜੀਪੀਸੀ ਮੈਂਬਰ ਤੱਕ ਦਿੰਦੀ ਰਹੀ। ਪਰ ਅੱਜ ਉਹਨਾਂ ਦਾ ਜਿਹੜਾ ਤੀਜੇ ਚੌਥੇ ਨੰਬਰ ਤੇ ਆਉਣਾ, ਇੱਥੋਂ ਤੱਕ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਆ ਸਿਆਸਤ ਜਿਹੜੀ ਆ ਰੀਜਨਲ ਪਾਰਟੀ ਦਾ ਇੱਕ ਬਦਲਵਾਂ ਰੂਪ ਜਿਹੜਾ ਬਣਨ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਸ ਦੇ ਕਰਕੇ ਇਕੱਲੇ ਪੰਜਾਬ ਨਹੀਂ, ਸਾਡੇ ਗੁਆਂਢੀ ਸੂਬੇ ਲਾ ਲਓ, ਸਾਡਾ ਪੂਰਾ ਦੇਸ਼ ਲਾ ਲਓ, ਉਸ ਦਾ ਪੂਰਾ ਧਿਆਨ ਇਸ ਟਾਈਮ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਹੈ ਕਿ ਕਿਤੇ ਨਾ ਕਿਤੇ ਬਾਦਲ ਦਾ ਜਿਹੜਾ ਜ਼ੀਰੋ ਹੋਇਆ ਪਿਆ ਤੇ ਉਸ ਦੇ ਮੁਕਾਬਲਤਨ ਕਿਹੜਾ, ਉਸ ਦੇ ਪੈਰਲਲ ਕਿਹੜਾ ਦਲ ਸਾਹਮਣੇ ਆ ਕੇ ਜਿਹੜੀ ਆ ਪੰਜਾਬ ਦੀ ਤੇ ਪੰਥ ਦੀ ਜਿਹੜੀ ਇੱਕ ਸਿਆਸਤ ਨੂੰ ਉਭਾਰ ਪੈਦਾ ਕਰਨ ਦੇ ਲਈ ਕਾਮਯਾਬ ਕਰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਬਾਈ ਜੀ।
ਇੱਕ ਜੋ ਕੱਲ ਬੱਸ ਦੇ ਉੱਤੇ ਅਟੈਕ ਹੋਇਆ ਹੈ ਧਾਰਮਿਕ ਸ਼ਰਧਾਲੂਆਂ ਦੇ ਉੱਤੇ, ਉਹਦਾ ਸਾਨੂੰ ਬਹੁਤ ਦੁੱਖ ਹੋਇਆ ਹੈ। ਤੇ ਚੋਣਾਂ ਦੇ ਠੀਕ ਬਾਅਦ ਐਦਾਂ ਟੈਰਰ ਹੋਣਾ, ਇਹਦੇ ਬਾਰੇ ਕੀ?
ਵੇਖੋ, ਬਹੁਤ ਮਾੜੀ ਗੱਲ ਆ, ਬਹੁਤ ਮੰਦਭਾਗੀ ਘਟਨਾ ਕਿ ਵੈਸ਼ਨੋ ਦੇਵੀ ਜਾ ਰਹੀ ਸੰਗਤ ਦੇ ਉੱਤੇ ਜਿਹੜਾ ਇਸ ਤਰ੍ਹਾਂ ਦਾ ਅਟੈਕ ਹੋਣਾ, ਉਸ ਦੇ ਵਿੱਚ ਕੈਜੂਅਲਟੀ ਸਾਹਮਣੇ ਹੋਣੀ ਆ। ਪਰ ਇੱਕ ਗੱਲ ਦੀ ਹੈਰਾਨਗੀ ਆ ਕਿ ਦੇਸ਼ ਦਾ ਤੀਜਾ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਨਰਿੰਦਰ ਮੋਦੀ ਜੀ ਇੱਕ ਆਪਣੀ ਉੱਥੇ ਸਹੁੰ ਚੁੱਕ ਸਮਾਗਮ ਉੱਥੇ ਚੱਲ ਰਿਹਾ, ਐਨ ਮੌਕੇ ਤੇ ਆ ਕੇ ਉਸ ਦੇ ਬਦਲਵੇਂ ਰੂਪ ਦੇ ਵਿੱਚ ਇੱਕ ਟੈਰਰ ਐਕਟੀਵਿਟੀ ਉੱਥੇ ਹੋ ਜਾਣੀ ਆ। 370 ਤੋਂ ਬਾਅਦ, ਕਹਿੰਦੇ ਸੀ 370 ਆਰਟੀਕਲ ਤੋਂ ਬਾਅਦ ਜੰਮੂ ਐਂਡ ਕਸ਼ਮੀਰ ਦਾ ਇਸ ਜਿੰਨਾ ਵੀ ਸਾਡਾ ਇਹ ਟੈਰਰ ਪ੍ਰਭਾਵਿਤ ਇਲਾਕਾ ਵਾ, ਉਸ ਦੇ ਵਿੱਚ ਕੋਈ ਵੀ ਅੱਤਵਾਦੀ ਗਤੀਵਿਧੀ ਨਜ਼ਰ ਨਹੀਂ ਆਈ। ਪਰ ਇਸ ਦੀ ਇੱਕ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਆ, ਫ੍ਰੀ ਐਂਡ ਫੇਅਰ ਜਾਂਚ ਹੋਣੀ ਚਾਹੀਦੀ ਆ, ਚਾਹੇ ਉਹ ਐਨਆਈਏ ਲਾ ਲਓ ਜਾਂ ਹੋਰ ਜਿਹੜੀਆਂ ਵਧੀਆ ਕਾਬਲ ਜਿਹੜੀ ਏਜੰਸੀਜ਼ ਨੇ, ਉਹਨਾਂ ਵੱਲੋਂ ਜਾਂਚ ਕੀਤੀ ਜਾਣੀ ਹੈ ਕਿ ਇਸ ਦੇ ਪਿੱਛੇ ਕੀ ਸਾਜ਼ਿਸ਼ ਆ। ਇਹ ਕਿਸੇ ਵੀ ਟੈਰਰ ਐਕਟੀਵਿਟੀ ਨੂੰ ਲੈ ਕੇ ਕਿਤੇ ਨਾ ਕਿਤੇ ਕਨਸਪੀਰੇਸੀਜ਼ ਤਾਂ ਰਚੀ ਜਾਂਦੀ ਹੈ, ਕਿਤੇ ਨਾ ਕਿਤੇ ਜਿਹੜੀ ਆ ਸਾਡੇ ਏਜੰਸੀਜ਼ ਨੇ ਉਹ ਇੰਟਰਸੈਪਸ਼ਨ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਉੱਤੇ ਕਰਦੇ ਆ ਨਾ ਕਿ ਆਖੀ ਇੰਨਾ ਜਿਹੜਾ ਇਲੀਗਲ ਵੈਪਨ ਆ, ਇੰਨਾ ਐਮੂਨੀਸ਼ਨ ਆ, ਜਾਂ ਇਹ ਜਿਹੜਾ ਟੈਰਰ ਮੋਡਿਊਲ ਆ ਕਿੱਥੋਂ ਚੱਲਿਆ, ਕਿੱਥੇ ਗਿਆ, ਕਿਉਂਕਿ ਸਾਡਾ 45 ਕਰੋੜ ਆਪਣਾ 45% ਬਜਟ ਦੇਸ਼ ਦਾ ਜਿਹੜਾ ਰੱਖਿਆ ਦੇ ਉੱਤੇ ਖਰਚ ਕੀਤਾ ਜਾਂਦਾ। ਸਾਡੇ ਆਬਜ਼ਰਵੇਸ਼ਨ ਟੂਲਸ ਜਿਹੜੇ ਆ ਉਹ ਕਿੱਥੇ ਨਜ਼ਰ ਨਹੀਂ ਆਏ, ਇਹਨਾਂ ਦੇ ਕੋਈ ਸਟੇਟਮੈਂਟ ਨਜ਼ਰ ਨਹੀਂ ਆਈ। ਸੋ ਕਿਤੇ ਨਾ ਕਿਤੇ ਉਗਰਵਾਦ ਜਿਹੜਾ ਵਾ, ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਉਗਰ ਪੈਦਾ ਹੁੰਦਾ ਤੇ ਉਗਰਵਾਦ ਜਿਹੜਾ ਸਾਹਮਣੇ ਆ ਰਿਹਾ ਗਲਤ ਹੈ ਜੀ, ਇਹ ਬਹੁਤ ਮਾੜਾ ਹੋਇਆ ਜਿਹੜਾ ਵੀ ਹੋਇਆ।
ਇਹ ਸਨ ਸਾਡੇ ਨਾਲ ਪੰਜਾਬੀ ਐਕਟਰ ਯੁੱਧਬੀਰ ਮਾਲਟੂ, ਜੋ ਕਿ ਪੋਲੀਟੀਸ਼ੀਅਨ ਵੀ ਹਨ। ਇਹਨਾਂ ਨਾਲ ਇਸ ਤਰ੍ਹਾਂ ਹੀ ਫੇਰ ਅਸੀਂ ਅਗਲੇ ਐਪੀਸੋਡ ਵਿੱਚ ਭਖਦੇ ਮਸਲਿਆਂ ਤੇ ਗੱਲ ਕਰਾਂਗੇ। ਮਾਲਟੂ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ India Crime News, Satnam ਜੀ, ਹਰਮੇਸ਼ ਜੀ, ਤੁਹਾਡਾ ਵੀ ਧੰਨਵਾਦ ਜਿਹੜੇ ਇਸ ਤਰ੍ਹਾਂ ਦੇ ਮਸਲੇ ਲੈ ਕੇ ਆਪਣੇ ਚੈਨਲ ਤੇ ਆਉਂਦੇ ਹੋ। ਧੰਨਵਾਦ ਜੀ।
ਮੈਂ ਹਾਂ ਸੁਖਨਾਮ ਸਿੰਘ, ਮੇਰੇ ਨਾਲ ਕੈਮਰਾਮੈਨ ਹਰਮੇਸ਼ ਸਿੰਘ। ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ। ਧੰਨਵਾਦ।
India Crime News, जुल्म के खिलाफ जंग। आप देख रहे हैं India Crime News.